ਪਹਿਲਾਂ ਤਾਂ Bathinda ਵਾਸੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੀ ਪ੍ਰੈਸ ਕਾਨਫਰੰਸ ਬੜੇ ਹੀ ਗੰਭੀਰ ਮੁੱਦੇ ਤੇ ਰੱਖੀ ਗਈ ਹੈ, ਬਹੁਤ ਹੀ ਇੰਪੋਰਟੈਂਟ ਮੁੱਦੇ ਤੇ। ਅ, ਜਿਵੇਂ ਕਿ ਸਾਰੇ ਜਾਣਦੇ ਆ ਕਿ Bathinda ਕਾਰਪੋਰੇਸ਼ਨ ਦੇ ਇਲੈਕਸ਼ਨ ਬਹੁਤ ਹੀ ਕਰੀਬ ਨੇ। ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਇੱਕ ਬਹੁਤ ਹੀ ਸਪੈਸ਼ਲ ਮੈਸੇਜ ਤੇ ਅਪੀਲ ਸਾਰੇ Bathinda ਸ਼ਹਿਰ ਵਾਸੀਆਂ ਨੂੰ ਤੇ ਯੂਥ ਨੂੰ ਸਪੈਸ਼ਲੀ ਕਿ ਜੋ ਵੀ ਅ, ਸਾਡਾ ਯੂਥ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਅਠਾਰਾਂ ਸਾਲ ਤੋਂ ਪਲੱਸ ਹੋ ਰਹੇ ਨੇ, ਉਹਨਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਅਪੀਲ ਕੀਤੀ ਜਾਂਦੀ ਹੈ ਕਿ ਵੱਧ ਚੜ੍ਹ ਕੇ ਆਪਣੀ vote ਅਪਲਾਈ ਕਰੋ ਤਾਂ ਕਿ ਤੁਸੀਂ ਆਪਣਾ ਬਹੁਤ ਹੀ ਕੀਮਤੀ ਮਤਦਾਨ ਆਉਣ ਵਾਲੀਆਂ ਚੋਣਾਂ ਦੇ ਵਿੱਚ ਦੇ ਸਕੋ, ਕਿਉਂਕਿ ਆਉਣ ਵਾਲੇ ਭਵਿੱਖ ਤੁਸੀਂ ਹੋ, ਯੂਥ ਆਪਣੇ ਦੇਸ਼ ਦਾ ਭਵਿੱਖ ਹੈ। ਤੇ ਅਸੀਂ ਇਹ ਚਾਹੁੰਦੇ ਹਾਂ ਕਿ ਵੱਧ ਚੜ੍ਹ ਕੇ ਹਰ ਇੱਕ ਯੂਥ ਜੋ ਵੀ ਐਲੀਜੀਬਲ ਹੈ vote ਕਰਨ ਦੇ, ਅ, ਉਹ ਜ਼ਰੂਰ ਅ, ਆਪਣਾ ਮਤਦਾਨ ਦੇਵੇ ਤੇ ਇੱਕ ਬੈਟਰ ਸੁੰਦਰ Bathinda ਬਣਾਉਣ 'ਚ ਆਪਣਾ ਯੋਗਦਾਨ ਪਾਵੇ। ਇਸ ਲਈ ਅੱਜ ਪ੍ਰੈਸ ਕਾਨਫਰੰਸ ਸੱਦੀ ਗਈ ਹੈ। ਇਸ ਟੌਪਿਕ ਤੇ ਸਭ ਤੋਂ ਮੇਨ ਇੰਪੋਰਟੈਂਟ ਨੋਟਿਸ ਇਹ ਹੈ ਕਿ ਅਸੀਂ ਸ਼ਹਿਰ ਦੇ ਵਿੱਚ ਵੱਖ-ਵੱਖ ਏਰੀਆਜ਼ 'ਚ vote ਐਪਲੀਕੇਸ਼ਨ ਕੈਂਪਸ ਲਗਾਵਾਂਗੇ, ਜਿਹਦੇ ਵਿੱਚ ਤੁਸੀਂ ਆਪਣੇ vote ਨੂੰ ਅਪਲਾਈ ਕਰ ਸਕਦੇ ਹੋ, ਜਿਹਦੇ ਵਿੱਚੋਂ ਇੱਕ ਮਿਊਨਿਸਪਲ ਕਾਰਪੋਰੇਸ਼ਨ Bathinda ਦੇ ਦਫ਼ਤਰ ਦੇ ਵਿੱਚ ਵੀ ਹੈਲਪ ਡੈਸਕ ਜਾਰੀ ਕੀਤਾ ਜਾਏਗਾ ਆਉਣ ਵਾਲੇ ਸਮੇਂ ਦੇ ਵਿੱਚ, ਤਾਂ ਕਿ ਹਰ ਇੱਕ ਇਨਸਾਨ ਦੇ ਕੋਲੇ ਅ, ਇੱਕ ਬਹੁਤ ਹੀ ਈਜ਼ੀ ਸਹੂਲਤ ਹੋਵੇ ਆਪਦੀ vote ਬਣਵਾਉਣ ਦੀ ਤੇ ਉਸ ਤੋਂ ਬਾਅਦ vote ਪ੍ਰੈਕਟਿਸ ਕਰਨ ਦੀ। ਇਸ ਤੋਂ ਇਲਾਵਾ ਅਸੀਂ ਆਪਣੇ ਵਾਰਡ ਵਾਰਡ ਨੰਬਰ ਅਠਤਾਲੀ 'ਚ ਜਿਹੜਾ ਸਾਡਾ ਆਫਿਸ ਹੈ ਰਾਜੀਵ ਗਾਂਧੀ ਕਲੋਨੀ 'ਚ, ਐਸ ਸੀ ਐਫ ਨੰਬਰ ਗਿਆਰਾਂ, ਉਹਦੇ ਵਿੱਚ ਵੀ ਇਹ ਸਹੂਲਤ ਪ੍ਰੋਵਾਈਡ ਕਰ ਰਹੇ ਹਾਂ ਕਿ ਕੋਈ ਵੀ ਇਨਸਾਨ ਸ਼ਹਿਰ ਦਾ ਆ ਕੇ ਜੋ ਐਲੀਜੀਬਲ ਹੈ ਤੇ ਆਪਣੀ vote ਬਣਵਾਉਣਾ ਚਾਹੁੰਦਾ ਹੈ, ਉਹ ਆ ਕੇ ਜ਼ਰੂਰ ਆਪਣੀ vote ਦੀ ਐਪਲੀਕੇਸ਼ਨ ਉੱਥੇ ਦੇਵੇ ਤੇ ਅਸੀਂ ਵੱਧ ਤੋਂ ਵੱਧ ਉਹਨਾਂ ਦੀ ਮਦਦ ਕਰਾਂਗੇ ਤਾਂ ਕਿ ਆਪਣੇ ਆਉਣ ਵਾਲਾ ਭਵਿੱਖ ਆਪਣੇ ਮਤ ਦਾ ਦਾਨ ਦੇ ਸਕੇ ਤੇ ਆਪਣੇ ਏਰੀਆਜ਼ ਦੇ ਵਿੱਚ ਆਪਣੇ ਰਿਸਪੈਕਟਡ ਕਾਉਂਸਲਰਸ ਨੂੰ ਚੁਣਨ ਦੇ ਵਿੱਚ ਆਪਦਾ ਯੋਗਦਾਨ ਪਾ ਸਕਣ। ਇੱਕ ਅ, ਇਹ ਸੀਗਾ ਅੱਜ ਦਾ ਸਪੈਸ਼ਲ ਟੌਪਿਕ। ਸੈਕੰਡਲੀ, ਇੱਕ ਬੜੀ ਇੰਪੋਰਟੈਂਟ ਸੂਚਨਾ ਇਹ ਹੈ ਕਿ ਜਿਹੜਾ ਆਪਣਾ ਫੰਕਸ਼ਨ Bathinda ਪ੍ਰੀਮੀਅਰ ਲੀਗ ਦਾ ਓਪਨਿੰਗ ਆਗਾਜ਼ ਆਪਾਂ ਅਠਾਈ ਤਰੀਕ ਨੂੰ ਜੋ ਕਰਨ ਵਾਲੇ ਸੀਗੇ, ਉਹ ਡਿਊ ਟੂ ਸਿਕਿਉਰਿਟੀ ਰੀਜ਼ਨਸ ਤੇ ਹੈਵੀ ਫੌਗ ਹੋਣ ਦੇ ਕਾਰਨ, ਅ, ਕਾਫੀ ਜਿੱਦਾਂ ਆਪਾਂ ਜਾਣਦੇ ਹਾਂ ਕਿ ਸੈਲੀਬ੍ਰਿਟੀਜ਼ ਨੇ ਬਾਹਰੋਂ ਆਉਣਾ ਸੀਗਾ ਤੇ ਫਲਾਈਟਸ ਜੋ ਹੈ ਉਹ ਕੈਂਸਲ ਹੋ ਰਹੀਆਂ। ਅ, ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇਹ ਡੇਟ ਨੂੰ ਕੁਝ ਦਿਨ ਪੋਸਟਪੋਨ ਕਰਕੇ ਬਾਰਾਂ ਜਨਵਰੀ ਜੋ ਕਿ ਲੋਹੜੀ ਤੋਂ ਬਿਲਕੁਲ ਹੀ ਇੱਕ ਦਿਨ ਪਹਿਲਾਂ, ਉਸ ਤੇ ਸ਼ਿਫਟ ਕਰ ਰਹੇ ਹਾਂ, ਤਾਂ ਕਿ ਸਾਰਿਆਂ ਨੂੰ ਈਜ਼ੀ ਹੋਵੇ ਆਉਣਾ ਤੇ ਆਪਾਂ ਇੱਕ ਜਸ਼ਨ ਵਾਲੇ ਮੌਕੇ ਤੇ ਲੋਹੜੀ ਦੇ ਤਿਉਹਾਰ ਦੇ ਨੇੜੇ ਇਹਨੂੰ ਸੈਲੀਬ੍ਰੇਟ ਵੀ ਕਰ ਸਕੀਏ ਤੇ ਕਿਸੇ ਨੂੰ ਆਉਣ ਜਾਣ 'ਚ ਵਿਘਨ ਵੀ ਨਾ ਆਵੇ, ਕਿਸੇ ਨੂੰ ਹੈਲਥ ਹਜ਼ਾਰਡ ਨਾ ਹੋ ਜਾਏ, ਐਕਸੀਡੈਂਟਸ ਦਾ ਬੜਾ ਖਤਰਾ ਹੁਣੇ ਫੌਗ ਕਰਕੇ। ਤੇ ਇਹਨਾਂ ਮੁੱਦਿਆਂ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਆਪਣੀ ਟੀਮ ਦੇ ਨਾਲ ਇਹ ਡਿਸੀਜਨ ਲਿੱਤਾ ਹੈ ਕਿ ਹੁਣ Bathinda ਪ੍ਰੀਮੀਅਰ ਲੀਗ ਦਾ, ਜੋ ਕਿ ਨਸ਼ਿਆਂ ਦੇ ਵਿਰੁੱਧ ਇੱਕ ਬਹੁਤ ਹੀ ਵੱਡੀ ਕੈਂਪੇਨ ਅਸੀਂ Bathinda ਵਾਸੀਆਂ ਦੇ ਨਾਲ ਰੂਬਰੂ ਕਰਨ ਵਾਲੇ ਸੀਗੇ, ਸਾਡੀ ਮਾਨ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਨੂੰ ਅੱਗੇ ਲੈ ਕੇ ਜਾਣ ਦੇ ਲਈ ਅਸੀਂ ਇਹ ਲੀਗ ਕਰਵਾ ਰਹੇ ਹਾਂ, ਤੇ ਬਸ ਉਹਦੀ ਕੁਝ ਦਿਨ ਅਸੀਂ ਡੇਟ ਜੋ ਹੈ ਪੋਸਟਪੋਨ ਕੀਤੀ ਹੈ। ਤੇ ਸਾਰੇ ਤੁਹਾਡੇ ਪ੍ਰੈਸ ਵੀਰਾਂ ਦੇ ਮਾਧਿਅਮ ਦੇ ਰਾਹੀਂ ਅਸੀਂ ਇਹ Bathinda ਸ਼ਹਿਰ ਵਾਸੀਆਂ ਨੂੰ ਮੈਸੇਜ ਪਹੁੰਚਾਉਣਾ ਚਾਹੁੰਦੇ ਹਾਂ ਕਿ ਹੁਣ ਉਹ ਓਪਨਿੰਗ ਸੈਰੇਮਨੀ ਬਾਰਾਂ ਜਨਵਰੀ ਦੋ ਹਜ਼ਾਰ ਛੱਬੀ ਨੂੰ ਰੱਖੀ ਜਾਏਗੀ। Thank you.
mayor ਸਾਹਿਬ, ਜਿਹੜੀਆਂ ਚੋਣਾਂ ਆਈਆਂ ਹੋਣਗੀਆਂ ਨਗਰ ਨਿਗਮ ਦੀਆਂ, ਉਹਦੀ ਕੋਈ ਡੇਟ ਰੱਖੀ ਗਈ ਹੈ?
ਜੀ। ਸਰ, ਹਜੇ ਕੋਈ ਐਜ਼ ਸੱਚ ਡੇਟ ਨਹੀਂ ਜੇ ਫਾਈਨਲ ਹੋਈ।
ਸਰ, ਵਾਰਡਬੰਦੀ ਦੀ ਜਿਹੜੀ ਪ੍ਰਕਿਰਿਆ ਉਹ ਕਿੱਥੇ ਖੜੀ ਹੈ, ਕਦੋਂ ਕੁ ਹੋਣੀ ਹੈ?
ਸਰ, ਸਾਡੇ ਜੋ ਕਮੇਟੀ ਬਣਦੀ ਹੈਗੀ ਹੈ, ਉਹਨਾਂ ਦੇ ਕੱਲ੍ਹ ਸਿਗਨੇਚਰਸ ਹੋ ਚੁੱਕੇ ਨੇ ਮਿਊਨਿਸਪਲ ਆਫਿਸ, ਜੋ ਹੈੱਡ ਆਫਿਸ ਹੈਗਾ ਚੰਡੀਗੜ੍ਹ ਦੇ ਵਿੱਚ। ਹੁਣ ਅੱਗੇ ਹੈੱਡ ਆਫਿਸ ਨੇ ਕਾਰਵਾਈ ਕਰਨੀ ਹੈ, ਮੇਰੇ ਖਿਆਲ ਨਾਲ ਪੰਦਰਾਂ ਕੁ ਦਿਨ ਪੰਦਰਾਂ ਕੁ ਦਿਨਾਂ ਦੇ ਵਿੱਚ ਉਹ ਪੂਰੀ ਕਰ ਦੇਣਗੇ ਤੇ ਜਨਤਕ ਕਰ ਦੇਣਗੇ ਉਹਨੂੰ।
ਐਮਐਲਏ ਸਾਹਿਬ ਦੇ ਸਾਈਨ ਨੂੰ ਲੈ ਕੇ ਵੀ ਚਰਚਾ ਚੱਲ ਰਹੀ ਹੈ, ਸਾਈਨ ਕਰਤੇ ਇਹਨਾਂ ਦੇ ਵੀ ਕਹਿੰਦੇ?
ਸਰ, ਅਸੀਂ ਆਪਣੇ ਸਾਈਨ ਕਰੇ ਸੀਗੇ ਤੇ ਐਮਐਲਏ ਸਾਹਿਬ ਵੀ ਉੱਥੇ ਮੌਜੂਦ ਸੀਗੇ, ਮਗਰ ਅਸੀਂ ਆਪਦੇ ਸਾਈਨ ਕਰਕੇ ਚਲੇ ਗਏ ਸੀਗੇ। ਮੈਨੂੰ ਨਹੀਂ ਪਤਾ, ਉਹ ਆਪਾਂ ਐਮਐਲਏ ਸਾਹਿਬ ਨੂੰ ਬੈਟਰ ਪੁੱਛ ਸਕਦੇ ਹਾਂ ਵੀ ਉਹਨਾਂ ਨੇ ਸਾਈਨ ਕੀਤੇ ਨਹੀਂ ਕੀਤੇ, ਬਟ ਉਹ ਗਿਆਰਾਂ ਮੈਂਬਰੀ ਕਮੇਟੀ ਸੀਗੀ ਤੇ ਉਹਦੇ ਚੋਂ ਮਤਲਬ ਬਾਕੀ ਸਭ ਨੇ ਸਾਈਨ ਕੀਤੇ।
अच्छा, जो नए वार्ड बनने लग रहे हैं तो वो एक जनवरी से बनेंगे, पूरे हर एक वार्ड में कैंप लगेगा या कोई स्पेसिफिक है?
सर, अभी हम एक म्यूनसिपल कॉरपोरेशन Bathinda प्लस अड़तालीस नंबर वार्ड में जो हमारा दफ्तर है, वहाँ तो हम सुबह से ही चालू कर रहे हैं, मगर जो रही बात बाकी वार्ड्स की, हम वहाँ पर भी कोशिश कर रहे हैं कि किस तरीके से हम कैंप्स लगा सकें। और जो डीसी ऑफिस है उधर भी अपनी vote बनाने की प्रक्रिया चलती है। तो ये तीन जगहें जो है ਉਹ ਨਿਰਧਾਰਿਤ ਨੇ ਵੀ ਤੁਸੀਂ ਜਾ ਕੇ ਆਪਦੀ vote ਬਣਵਾ ਸਕਦੇ ਹੋ। ਤੇ ਇਹ ਮੇਰੀ ਹੱਥ ਜੋੜ ਕੇ ਸਾਰੇ Bathinda ਵਾਸੀਆਂ ਨੂੰ ਅਪੀਲ ਹੈ ਜਿਨ੍ਹਾਂ ਨੇ ਅੱਜ ਤੱਕ ਆਪਣੀ vote ਨਹੀਂ ਬਣਵਾਈ, ਪਲੱਸ ਸਾਡੇ ਆਉਣ ਵਾਲੇ ਯੂਥ ਨੂੰ ਵੀ ਅਪੀਲ ਹੈ ਕਿ ਪਲੀਜ਼ ਆਪਣੀ vote ਬਣਵਾਓ ਤੇ ਆਪਣਾ ਮਤ ਦਾ ਦਾਨ ਦਿਓ, ਕਿਉਂਕਿ ਇਹ ਆਪਣੇ ਦੇਸ਼ ਨੂੰ ਅੱਗੇ ਲਿਜਾਣ ਵਾਸਤੇ ਬਹੁਤ ਹੀ ਇੰਪੋਰਟੈਂਟ ਚੀਜ਼।